ਤੁਸੀਂ ਦੇਖ ਸਕਦੇ ਆ ਦੁਕਾਨ ਲਾਉਣ ਦੀ ਤਿਆਰੀ ਹੈ ਹਜੇ। ਹਜੇ ਦੁਕਾਨ ਹਜੇ ਆਏ ਆ ਗੱਡੀ ਲੈ ਕੇ ਤੇ ਇਹ ਗੱਡੀਆਂ ਇੱਥੇ ਰੁਕਦੀਆਂ, ਸਾਰਾ ਪ੍ਰਸ਼ਾਦਾ ਛਕਣ ਦੇ ਲਈ ਖੜੇ ਨੇ। ਪਹਿਲਾਂ ਕੀ ਕੰਮ ਕਰਦੇ ਜੀ?
ਪਹਿਲਾਂ ਬੈਂਕ 'ਚ ਸੀਗਾ ਵੀਰੇ ਮੈਂ।
ਅੱਛਾ, ਬੈਂਕ ਦੇ ਵਿੱਚ ਜੌਬ ਕਰਦੇ।
ਹਾਂਜੀ, ਹਾਂਜੀ, ਹਾਂਜੀ।
ਫਿਰ ਇੱਕ
हाँ यार, मेरे को हो गया साल 1.5 साल हो गया। मैं पहले इधर उधर खाना खाता था, मैं गुरदासपुर से आया हूँ खाना खाने के लिए ना, तो भैया का ये ज़बरदस्त खाना है, साग रोटी खाता हूँ मैं इसके बाद।
ਅੱਛਾ।
बाकी सारी वैरायटी बढ़िया मिलती है उनके पास।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਰਾਜੀ ਖੁਸ਼ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਬਠਿੰਡੇ ਵਾਲਾ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਨੂੰ ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਦੇਖੋ। ਆਪਾਂ ਖੜੇ ਜੀ ਰੋਪੜ ਤੇ ਇੱਥੇ ਇੱਕ ਸਾਬਤ ਸਰੂਪ ਸਿੱਖ ਸਰਦਾਰ ਮੁੰਡੇ ਨੇ ਖਾਲਸਾ ਪੰਜਾਬੀ ਢਾਬਾ ਰੋਟੀ ਦਾ ਕੰਮ ਚਲਾਇਆ। ਅੱਜ ਕੱਲ੍ਹ ਨੌਜਵਾਨ ਪੜ੍ਹੇ ਲਿਖੇ ਜਵਾਕਾਂ ਨੂੰ, ਮੁੰਡਾ ਜਾਂ ਕੁੜੀ ਨੂੰ ਪੁੱਛਦੇ ਆ ਤੇ ਕੀ ਕੰਮ ਕਰਨਾ ਚਾਹੁੰਦੇ ਆ, ਤਾਂ ਉਹ ਕਹਿਣਗੇ ਕਿ ਅਸੀਂ ਪਲੱਸ 2 ਕਰੀ ਹੈ, ਆਈਲੈਟਸ ਕਰਕੇ ਹੁਣ ਅਸੀਂ ਬਾਹਰ ਜਾਣਾ। ਪਰ ਇੱਥੇ ਕੰਮ ਕਰਨ ਦੀ ਸ਼ਰਮ ਮੰਨਦੇ ਆ। ਬਹੁਤ ਹੀ ਸਿੱਖ ਸਾਬਤ ਸਰੂਪ ਮੁੰਡੇ ਨੇ ਰੋਟੀ ਦਾ ਕੰਮ ਚਲਾਇਆ ਤੇ ਕਰਾਉਣਾ ਤੁਹਾਡੇ ਨਾਲ ਗੱਲਬਾਤ ਤੇ ਬਹੁਤ ਹੀ ਵਧੀਆ ਕੰਮ, ਕਿਉਂਕਿ ਲਾਈਨਾਂ ਲੱਗੀਆਂ ਹੁੰਦਾ, ਕੰਮ ਬਹੁਤ ਵਧੀਆ ਮੁੰਡੇ ਕੋਲੇ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੋਰ ਠੀਕ ਠਾਕ ਹੋ?
ਬਸ ਬਸ, ਚੜ੍ਹਦੀ ਕਲਾ ਬਾਈ ਜੀ, ਚੜ੍ਹਦੀ ਕਲਾ। ਤੁਸੀਂ ਦੱਸੋ ਮੇਰਾ ਵੀਰ।
ਅੱਛਾ, ਬਹੁਤ ਵਧੀਆ ਜੀ, ਬਹੁਤ ਵਧੀਆ।
ਵਾਹਿਗੁਰੂ ਵਾਹਿਗੁਰੂ।
ਅੱਛਾ ਜੀ ਸਿੰਘ ਸਾਹਿਬ, ਕਿੰਨਾ ਟਾਈਮ ਹੋ ਗਿਆ ਤੇ ਕੰਮ ਸਟਾਰਟ ਕਰੇ ਨੂੰ?
ਆਪਾਂ ਨੂੰ ਬਾਈ ਜੀ ਹੋ ਗਿਆ ਤਕਰੀਬਨ 2 ਸਾਲ 3 ਮਹੀਨੇ ਹੋ ਗਏ ਆਪਾਂ ਨੂੰ।
ਓਕੇ ਓਕੇ।
ਹਾਂਜੀ ਹਾਂਜੀ।
ਤੇ ਕਿਵੇਂ ਦਾ ਰਿਸਪੌਂਸ ਹੈ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ, ਚੜ੍ਹਦੀ ਕਲਾ, ਬਹੁਤ ਵਧੀਆ ਵੀਰੇ, ਬਹੁਤ ਖੁਸ਼ ਆ, ਸੰਤੁਸ਼ਟ ਆ ਪੂਰਾ ਹੁਣ।
ਐ ਸੰਗ ਤਾਂ ਨਹੀਂ ਲੱਗਦੀ ਵੀ ਕੋਈ ਲੱਗਦਾ?
ਨਾ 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 ਵੀਰੇ, ਬਿਲਕੁਲ ਹੀ। ਆਪਣਾ ਗੁਰੂ ਸਾਹਿਬ ਕਹਿ ਗਏ ਨੇ ਵੀ ਕਿਰਤ ਕਰੋ ਵੰਡ ਛਕੋ, ਆਪਾਂ ਤਾਂ ਕਿਰਤ ਕਰਨ ਵਾਲੇ ਬੰਦੇ ਆ।
ਹਾਂ, ਸਹੀ ਗੱਲ।
ਸਗੋਂ ਮੈਨੂੰ ਕਹਿੰਦੇ ਨੇ ਮੇਰੇ ਯਾਰ ਦੋਸਤ, ਪਹਿਲਾਂ ਪਹਿਲਾਂ ਸਟਾਰਟਿੰਗ ਕਹੀ ਗਏ ਯਾਰ ਵੀ ਬਾਈ ਪੜ੍ਹ ਲਿਖ ਕੇ ਯਾਰ ਤੂੰ ਕੀ ਰੋਡ ਤੇ ਬਹਿ ਕੇ ਕਰਦਾ ਪਿਆ, ਵੀ ਕੋਈ ਦੁਕਾਨ ਕਰ ਲੈ ਜਾਂ ਕੁਛ ਕਰ ਲੈ।
ਹਾਂ, ਹਾਂਜੀ।
ਆਪਾਂ ਇੱਧਰੋਂ ਸੁਣਿਆ, ਇੱਧਰੋਂ ਕੱਢਿਆ।
ਪਹਿਲਾਂ ਕੀ ਕੰਮ ਕਰਦੇ ਜੀ?
ਪਹਿਲਾਂ ਬੈਂਕ 'ਚ ਸੀਗਾ ਵੀਰੇ ਮੈਂ।
ਅੱਛਾ, ਬੈਂਕ ਦੇ ਵਿੱਚ ਜੌਬ ਕਰਦੇ।
ਹਾਂਜੀ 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 ਹਾਂਜੀ।
ਫਿਰ ਇੱਕਦਮ ਬੈਂਕ ਦੇ ਵਿੱਚ ਜੌਬ ਛੱਡ ਕੇ ਇੱਧਰ ਕਿਵੇਂ ਆਉਣਾ ਹੋਇਆ?
ਵੀਰੇ ਨਾ ਮਾਤਾ ਤੇ ਡੈਡੀ ਦੋਨੋਂ ਦਾ ਵਿਚਾਰ ਸੀ ਮੇਰੇ ਦਾ, ਮੇਰਾ ਆਪਦਾ ਵਿਚਾਰ ਨਹੀਂ ਸੀਗਾ, ਇਹ ਉਹਨਾਂ ਦਾ ਸੀਗਾ।
ਹੂੰ।
ਉਹਨਾਂ ਨੇ ਮੈਨੂੰ ਪਹਿਲਾਂ ਮੇਰੇ ਖਿਆਲ ਤਕਰੀਬਨ 2-4 ਮਹੀਨੇ ਤਾਂ ਮੈਨੂੰ ਕਹੀ ਗਈ ਵੀ ਪੁੱਤ ਕੁਛ ਆਪਣਾ ਕਰ ਲੈ, ਛੱਡ ਦੇ ਛੱਡ ਦੇ, ਆਪਣਾ ਕਰ ਲੈ।
ਅੱਛਾ ਅੱਛਾ
ਬਸ ਫਿਰ ਆ ਗਏ ਇੱਧਰ ਨੂੰ ਮੁੜ ਕੇ ਜੀ।
ਅੱਛਾ, ਹੁਣ ਕੰਮ ਦੇ ਵਿੱਚ ਕੌਣ ਕੌਣ ਹੈਲਪ ਕਰਦੇ?
ਆ ਪੂਰਾ ਪਰਿਵਾਰ ਹੈ ਨਾਲ ਵੀਰੇ। ਘਰੇ ਫਾਦਰ ਸਾਹਿਬ ਨੇ, ਉਹ ਮੱਝਾਂ ਮੁੱਝਾਂ ਸਾਂਭਦੇ ਨੇ, ਲੱਸੀ ਮੱਖਣ ਉਹ ਭੇਜਦੇ ਨੇ, ਤੇ ਇੱਧਰ ਮੇਰੇ ਨਾਲ ਮੇਰੀ ਮਾਤਾ ਨੇ, ਬਾਕੀ ਪੂਰੀ ਟੀਮ ਆ ਨਾਲ, ਦੋ ਭੈਣ ਹੋਰ ਹੈਗੀਆਂ ਨੇ, ਬੀਬੀ ਆ, ਬੱਚੇ ਹੈਗੇ ਨੇ ਨਾਲ, ਪੂਰੀ ਟੀਮ ਆ ਬਾਕੀ ਆਪਣੀ।
ਅੱਛਾ, ਮੰਮੀ। ਓਕੇ। ਅੱਛਾ ਅੱਛਾ। ਆ ਛੋਟੇ ਛੋਟੇ ਯੋਧੇ।
ਹਾਂਜੀ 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 ਹਾਂਜੀ, ਪੂਰੇ ਡਟੇ ਹੋਏ ਨੇ। ਛੋਟੇ ਕਾਹਨੂੰ ਮੇਰੇ ਘਰ ਦੇ ਜਿੰਨੇ ਛੋਟੇ ਘਰ ਦੇ ਬੜੇ ਹੁੰਦੇ ਨੇ, ਸਾਰਾ ਕੰਮ ਘਰ ਹੀ ਸਾਂਭਦੇ ਨੇ।
ਹਾਂ। ਅੱਛਾ, ਵੀ ਐ ਵਧੀਆ ਪ੍ਰਾਊਡ ਫੀਲ ਹੁੰਦਾ ਵੀ ਆਪਣਾ ਕੰਮ ਸਟਾਰਟ ਕਰਕੇ?
ਬਹੁਤ ਵੀਰੇ, ਬਹੁਤ ਵਧੀਆ। ਅੱਛਾ, ਜੇ ਬਾਹਰ ਜਾਂਦੇ, ਮੈਂ 2 ਕਿੱਲਾ 2 ਕਿੱਲੇ ਵੇਚ ਕੇ ਬਾਹਰ ਜਾਂਦਾ, ਬਾਹਰ ਜਾ ਕੇ ਪਤਾ ਨਹੀਂ ਕਿਹੜਾ ਕੰਮ ਕਰਨਾ ਪੈਣਾ ਸੀਗਾ ਜੀ।
ਹਾਂ, ਸਹੀ ਗੱਲ ਹੈ ਜੀ।
ਕਿਸੇ ਦੇ ਘਰੇ ਝਾੜੂ ਲਾਉਣਾ ਸੀ ਜਾਂ ਕੁਝ ਕਰਨਾ ਸੀ। ਇੱਥੇ ਇਹ ਤੋਂ ਮੈਨੂੰ ਲੱਗਦਾ ਇਹ ਤੋਂ ਸਾਫ ਸੁਥਰਾ ਕੰਮ ਕੀ ਹੋ ਸਕਦਾ।
ਚਲੋ।
ਪ੍ਰਸ਼ਾਦੇ ਤੋਂ ਉੱਪਰ ਸਾਫ ਸੁਥਰਾ ਕੁਝ ਨਹੀਂ ਹੋ ਸਕਦਾ ਵੀਰੇ।
ਅੱਛਾ, ਕੀ ਟਾਈਮਿੰਗ ਹੁੰਦੀ ਹੈ ਤੁਹਾਡੀ?
ਵੀਰੇ ਸਵੇਰੇ 11, 11:15 ਆ ਜਾਈਦਾ, ਸ਼ਾਮ ਨੂੰ 7:30 ਹੀ ਵੱਜ ਜਾਂਦੇ ਆ, 7 ਹੀ ਵੱਜ ਜਾਂਦੇ ਆ, ਸ਼ਾਮ ਨੂੰ ਕੀ ਪੱਕਾ ਨਹੀਂ ਆਣੀ।
ਅੱਛਾ, ਓਕੇ। ਤੇ ਕੀ ਕੁਛ ਹੁੰਦਾ ਆਪਣੇ ਕੋਲ ਡੇਲੀ ਖਾਣ ਨੂੰ ਜੀ?
ਵੀਰੇ ਜਿਹੜਾ ਰੋਜ਼ ਹੁੰਦਾ, ਰੋਜ਼ ਕੜੀ ਚਾਵਲ ਆ, ਰਾਜਮਾ ਚਾਵਲ ਆ, ਸਾਗ ਮੱਕੀ ਦਾ ਪ੍ਰਸ਼ਾਦਾ ਹੋ ਗਿਆ, ਕਣਕ ਦਾ ਪ੍ਰਸ਼ਾਦਾ, ਲੱਸੀ ਮੱਖਣ, ਇਹ ਤਾਂ ਰੋਜ਼ ਹੁੰਦਾ ਹੀ ਹੁੰਦਾ। ਇਹਨਾਂ ਤੋਂ ਬਿਨਾਂ ਕਈ ਵਾਰ ਸੁੱਕੀ ਸਬਜ਼ੀ ਆ ਜਾਂਦੀ ਹੈ, ਕਈ ਵਾਰ ਦਾਲ ਆ ਜਾਂਦੀ ਹੈ, ਉਹ ਅਲੱਗ ਤੋਂ ਹੁੰਦਾ ਯਾਨੀ।
ਤੇ ਆਪਣੀ ਲੋਕੇਸ਼ਨ ਵੀ ਦੱਸ ਦਿਓ ਜੀ।
ਆਪਣੀ ਲੋਕੇਸ਼ਨ ਆ ਵੀਰੇ, ਮੇਨ ਰੋਡ ਆਪਣਾ ਇਹ, ਤੁਸੀਂ ਰੋਡ ਤੇ ਵੀ ਨਿਗਾਹ ਮਰਵਾ ਦਿਓ ਇੱਕ ਵਾਰੀ।
ਹਾਂਜੀ ਹਾਂਜੀ।
ਤੇ ਇਹ ਚੰਡੀਗੜ੍ਹ ਤੋਂ ਅੰਮ੍ਰਿਤਸਰ ਬਾਈਪਾਸ ਆ ਇਹ।
ਓਕੇ।
ਤੇ ਜੇ ਆਪਾਂ ਲੈਂਡਮਾਰਕ ਕਹੀਏ ਤਾਂ ਨਾਲ ਸਾਡੇ ਆਪਣੇ ਜਮੀ ਬੈਕ ਸਾਈਡ ਤੇ ਸੁਰਜੀਤ ਹਸਪੀਟਲ ਆ, ਤੇ ਇਹਨੂੰ ਸੁਰਜੀਤ ਚੌਂਕ ਹੀ ਕਹਿ ਦਿੰਦੇ ਨੇ ਯਾਨੀ ਇਹਨੂੰ ਤਕਰੀਬਨ।
ਸਰਜੀਤ ਦੀਆਂ ਬੱਤੀਆਂ। ਠੀਕ ਠੀਕ ਠੀਕ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਧਰਲੀ ਸਾਈਡ ਆ ਵੀ ਜੇਲ੍ਹ ਆ ਗਈ ਤੇ ਸਾਹਮਣੇ।
ਰੋਪੜ ਆ, ਅੱਜ ਇੱਧਰ ਜੇਲ੍ਹ ਆ ਗਈ ਰੋਪੜ ਦੀ, ਸਾਹਮਣੇ ਸੁਰਜੀਤ ਹਸਪੀਟਲ ਆ ਗਿਆ ਯਾਨੀ ਕਿ।
ਓਕੇ। ਤੇ ਚਲੋ, ਆਪਣਾ ਮੋਬਾਈਲ ਨੰਬਰ ਹੀ ਬੋਲ ਦਿਓ ਜੇ ਕਸਟਮਰ ਨੇ, ਮਤਲਬ ਆਨਲਾਈਨ ਤਾਂ ਡਿਲੀਵਰੀ ਨਹੀਂ ਹੈ ਤੁਹਾਡੀ ਕਿ?
ਨਹੀਂ ਨਹੀਂ, ਹਜੇ ਆਪਾਂ ਸ਼ੁਰੂ ਕਰਿਆ ਨਹੀਂ, ਮਾਲਕ ਸੁੱਖ ਕਰਕੇ ਛੇਤੀ ਹੋ ਵੀ ਜਾਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਾਕੀ ਆਪਣਾ ਨੰਬਰ ਹੈਗਾ ਜੀ 78143 97591।
ਠੀਕ ਹੈ ਜੀ।
ਹਾਂਜੀ ਹਾਂਜੀ।
ਵੀਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ?
मैं दिल्ली से आता भैया।
ਅੱਛਾ, ਸਪੈਸ਼ਲ ਖਾਣਾ ਇੱਥੇ ਖਾਂਦੇ ਫਿਰ?
हाँ यार, मेरे को हो गया साल डेढ़ साल हो गया। मैं पहले इधर उधर खाना खाता था, मैं गुरदासपुर से आया हूँ खाना खाने के लिए ना। तो भैया का ये ज़बरदस्त खाना है, साग रोटी खाता हूँ मैं इसके बाद।
ਅੱਛਾ,
बाकी सारी वैरायटी बढ़िया मिलती है इनके पास।
ਠੀਕ ਹੈ। ਵੀ ਸਪੈਸ਼ਲ ਆਉਂਦੇ ਇੱਥੇ ਗੁਰਦਾਸਪੁਰ ਤੋਂ?
नहीं नहीं, दिल्ली से आता हूँ, मेरा तो फील्ड का काम है। हाँ, मार्केटिंग का काम है मेरा, तो उसी हिसाब से चलते हैं।
ਅੱਛਾ, ਠੀਕ ਹੈ। ਵੀ ਖਾਣਾ ਖਾਣ ਇੱਥੇ ਰੁਕਦੇ ਆ?
खाना खाने इधर ही आते हैं, जैसे जाते वक्त भी है ना, जैसे जाते हैं तो जैसे टाइम हो गया इनका, 12 बजे का टाइम है, तो इनका स्पेशल फ़ोन करता, भैया कहाँ हो आप, आ जाओ जल्दी खाना खाना है।
ਅੱਛਾ। ਹਾਂ। ਅੱਛਾ।
तो कभी आ जाते हैं, कभी नहीं भी आते, ये थोड़ा सा उनके पास भी ना। बाकी मक्खन घर का निकालते हैं, साग इसकी मदर जो है वो बनाती हैं।
ਹਾਂਜੀ ਹਾਂਜੀ। ਹਾਂਜੀ।
हाँ, तो घर का ही बनाते हैं सारा का सारा सिस्टम ना।
ਅੱਛਾ।
बाकी एक नंबर का है, बढ़िया है। और ये तो अभी थोड़ा सा इनका ऐसा लग रहा है, अभी तो मेरे ख्याल से अब मैंने तो दुनिया देखी है, बहुत सारे होटलों में खाया है, पूरे आधा कम से कम ये लगा लो आप 35% हिंदुस्तान के अंदर मैं ट्रैवल करता रहता हूँ मैं।
ਹੂੰ। ਨਹੀਂ, ਮਤਲਬ ਇਹਨਾਂ ਦਾ ਰੇਟ ਜ਼ਿਆਦਾ ਤਾਂ ਨਹੀਂ ਹੁੰਦਾ ਗਾ?
अरे भैया बहुत रहे, 70 रुपये में साग रोटी खिला रहे हैं, मक्खन दे रहे हैं घर का, घर का बनाया मक्खन है इनका।
ਨਾਲ ਨਾਲ ਲੱਸੀ।
क्या हाँ, नान लस्सी दे रहे 70, और कहाँ क्या चाहिए। अब किसी से होटल में जाओगे वहाँ खाओगे तो हाँ वहाँ आपको यही यही वाला टेस्ट, वो ऐसा टेस्ट भी नहीं मिलेगा, घर जैसा टेस्ट है बिल्कुल।
ਹਾਂਜੀ ਹਾਂਜੀ।
और ये टेस्ट भी नहीं मिलना।
ਹਾਂਜੀ ਹਾਂਜੀ।
और अगर आप किसी उससे करोगे, बाहर से खाओगे तो वही आपका 250-500 रुपये लग जाना है, है ना।
ਸਹੀ ਬਾਤ ਹੈ ਜੀ। ਤੇ 70 ਰੁਪਏ ਦੇ ਵਿੱਚ।
और यहाँ 70 रुपये में घर का मक्खन हो गया, आपका छाछ हो गई, एक नंबर की छाछ हो गई। और मैं दिल्ली से, देखो ये मेरी बहुत सारी गाड़ियाँ, मेरी ये स्कूटी है मेरी, स्कूटर पे सामान देखो आप, ये मैं बाइक से आता तब भी है, गाड़ी से आता हूँ तब भी इधर रुकता हूँ।
ਅੱਛਾ।
एक बार फैमिली को लेके आता तब भी इधर ही खिलाया था। अब दोबारा फिर वैष्णो देवी जाऊँगा मैं वाइफ को लेके, तब भी इधर खाना खाना।
ਠੀਕ ਠੀਕ ਹੈ sir, thank you.
Okay sir.
ਜੀ ਵੀਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ?
भाई, हिमाचल से।
ਅੱਛਾ, ਇੱਧਰ ਕਿਵੇਂ ਆਏ?
हमारा अपना काम है यहाँ पे, अपना बिजनेस है यहाँ पे ना।
ਅੱਛਾ ਅੱਛਾ, ਤੇ ਇੱਥੇ ਖਾਣਾ ਖਾ ਕੇ ਕਿਵੇਂ ਲੱਗਿਆ ਤੁਹਾਨੂੰ?
खाना खाने के लिए आज दिखा यहाँ पे तो हमें अच्छा लगा।
ਅੱਛਾ।
और खाना भी अच्छा बनाया इन्होंने।
ਠੀਕ ਹੈ ਜੀ।
जी।
ਅੱਛਾ, ਲੱਸੀ ਵੀ ਪੀਤੀ ਨਾਲ?
लस्सी भी पीती है, बहुत स्वादिष्ट लस्सी बनाई हुई है भाई।
ਠੀਕ ਹੈ ਜੀ।
अच्छी लस्सी बनाई है भाई।
ਮਤਲਬ ਤੁਹਾਨੂੰ ਰੇਟ ਤਾਂ ਨਹੀਂ ਕੋਈ ਜ਼ਿਆਦਾ ਲੱਗਿਆ ਇਹਨਾਂ ਦਾ?
नहीं नहीं नहीं, रेट ठीक बढ़िया है इनका, अच्छा रेट है।
ਠੀਕ ਹੈ ਜੀ, thank you. ਇੱਧਰ ਸਾਹਮਣੇ ਚੰਡੀਗੜ੍ਹ ਰੋਡ ਤੇ ਇੱਧਰ ਜਲੰਧਰ ਰੋਡ ਆ ਜੀ। ਸਾਹਮਣੇ ਸਰਜੀਤ ਦੀਆਂ ਬੱਤੀਆਂ, ਇਹ ਚੌਂਕ ਆ ਸਰਜੀਤ ਦੀਆਂ ਬੱਤੀਆਂ। ਖੱਬੇ ਹੱਥ ਜੇਲ੍ਹ ਆ ਤੇ ਸੱਜੇ ਹੱਥ ਰੋਪੜ ਸ਼ਹਿਰ ਹੈ। ਤੇ ਵਿਜ਼ਿਟ ਜ਼ਰੂਰ ਕਰੋ ਜੀ, ਬਹੁਤ ਹੀ ਵਧੀਆ ਖਾਣਾ, ਨਾਲ ਲੱਸੀ ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਘਰ ਦੀ ਲੱਸੀ ਦੇ ਨਾਲ ਮੱਖਣ ਵੀ ਹੁੰਦਾ ਜੀ।